ਹਾਂਜੀ ਪਿਆਰੇ ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤਾਂ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਆਪਣੇ ਦੇਸ਼ ਪੰਜਾਬ ਤੇ ਪੰਜਾਬੀਆਂ ਬਾਰੇ। ਤੇ ਜਿਵੇਂ ਕਿ ਆਪਾਂ ਨੂੰ ਪਤਾ ਜੋ ਕੁਝ ਹਾਲਾਤ ਚੱਲ ਰਹੇ ਨੇਗੇ, ਇਹਨਾਂ ਹਾਲਾਤਾਂ ਦੇ ਵਿੱਚ ਸਭ ਬਹੁਤ ਕੁਝ ਤਬਾਹ ਹੋ ਰਿਹਾ, ਬਹੁਤ ਲੋਕ ਮੁਸੀਬਤਾਂ 'ਚ ਫਸੇ ਹੋਏ ਨੇਗੇ। ਪਰ ਫਿਰ ਵੀ ਕਿਸ ਤਰੀਕੇ ਨਾਲ ਆਪਣਾ ਪੰਜਾਬ ਦੇ ਵਿੱਚ ਸਾਰੇ ਪੰਜਾਬੀ ਇੱਕ ਹੋ ਕੇ ਚੜ੍ਹਦੀ ਕਲਾ 'ਚ ਰਹਿ ਕੇ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ, ਉਸ ਬਾਰੇ ਕੁਝ ਕੁ ਲਾਈਨਾਂ ਲਿਖੀਆਂ ਨੇ। ਉਮੀਦ ਹੈ ਸਭ ਨੂੰ ਪਸੰਦ ਆਉਣ ਤੇ ਕੁਛ ਜੇ ਕੁਝ ਗਲਤ ਲਿਖਿਆ ਗਿਆ ਹੋਵੇ ਤਾਂ ਦਿਲੋਂ ਮਾਫੀ। ਤਾਂ ਕੋਸ਼ਿਸ਼ ਹੈ ਕਿ ਇਹਨਾਂ ਦੀ ਇਸ ਦਲੇਰੀ ਬਾਰੇ, ਆਪਣੇ ਪੰਜਾਬੀ ਦੀ ਇਸ ਦਲੇਰੀ ਬਾਰੇ ਤੇ ਆਪਣੇ ਪੰਜਾਬ ਬਾਰੇ ਜੋ ਕੁਝ ਲਿਖਿਆ ਗਿਆ, ਸ਼ਾਇਦ ਸਭ ਪਸੰਦ ਕਰਨ ਇਸ ਨੂੰ। ਤੇ ਇਹ ਸੱਚਾਈ ਵੀ ਹੈ, ਕੁਛ ਕੁ ਲਿਖਣ ਦੀ ਕੋਸ਼ਿਸ਼ ਕੀਤੀ ਹੈਗੀ ਤੇ ਜੇ ਕੁਝ ਗਲਤ ਲਿਖਿਆ ਹੋਵੇ ਤਾਂ ਦਿਲੋਂ ਮਾਫੀ। ਤਾਂ ਹਾਂਜੀ, ਇਸ ਦੇ ਵਿੱਚ ਆਪਾਂ ਕਹਿੰਦੇ ਕੀ ਹੈ, ਚਲੋ ਦੇਸ਼ ਪੰਜਾਬ ਬਾਰੇ ਅੱਜ ਆਪਾਂ ਪੜ੍ਹਦੇ ਹਾਂ। ਆਓ ਅੱਜ ਤੁਹਾਨੂੰ ਸਾਰਿਆਂ ਨੂੰ ਮੈਂ ਦੇਸ਼ ਪੰਜਾਬ ਦੇ ਨਾਲ ਮਿਲਾਵਾਂ, ਜਿੱਥੇ ਗੁਰੂਆਂ ਦੀਆਂ ਕੌਮਾਂ ਵਰਗੇ ਪੁੱਤ ਨੇ ਤੇ ਰੱਬ ਵਰਗੀਆਂ ਮਾਵਾਂ। ਹਰ ਇੱਕ ਦੀ ਮਦਦ ਲਈ ਅੱਗੇ ਹੈ ਪੰਜਾਬੀ ਆਏ, ਸਾਰੀ ਦੁਨੀਆ ਦੇ ਵਿੱਚ ਇਹ ਅੰਨਦਾਤਾ ਕਹਿਲਾਏ। ਕੁਝ ਦਿਨਾਂ ਤੋਂ ਦੇਸ਼ ਪੰਜਾਬ ਮੇਰਾ ਹੈ ਹੜ੍ਹਾਂ ਦੀ ਮਾਰ 'ਚ ਆਇਆ। ਇਸ ਸਮੇਂ 'ਚ ਸਰਕਾਰਾਂ ਨੇ ਹੈ ਆਪਣਾ ਰੰਗ ਦਿਖਾਇਆ। ਕੋਈ ਸਰਕਾਰ ਇਹਨਾਂ ਦੀ ਮਦਦ ਲਈ ਅੱਗੇ ਨਾ ਆਵੇ, ਸ਼ਾਇਦ ਸੋਚੇ ਪੰਜਾਬ ਮੇਰਾ ਇਹਨਾਂ ਅੱਗੇ ਹੱਥ ਫੈਲਾਵੇ। ਪਰ ਇਹ ਸਰਕਾਰਾਂ ਕੀ ਜਾਣਨ, ਇਹ ਉਸ ਗੁਰੂ ਸਾਹਿਬਾਨ ਦੇ ਜਾਏ, ਜਿਨ੍ਹਾਂ ਨੇ ਦੂਜਿਆਂ ਦੀ ਮਦਦ ਲਈ ਆਪਣੇ ਪਰਿਵਾਰ ਵਿਸਰਾਏ। ਇਹਨਾਂ ਹਾਲਾਤਾਂ ਦੇ ਵਿੱਚ ਵੀ ਗੁਰੂ ਸਾਹਿਬਾਨਾਂ ਦੀ ਸਿੱਖਿਆਵਾਂ ਦੀ ਜਿੱਤ ਹੈ ਹੋਈ, ਇੱਕ ਦੂਜੇ ਦੇ ਨਾਲ ਸਾਰੀ ਪੰਜਾਬੀਅਤ ਹੈ ਖਲੋਈ। ਨਾ ਕੋਈ ਹਿੰਦੂ ਸਿੱਖ, ਨਾ ਹਿੰਦੂ ਨਾ ਮੁਸਲਮਾਨ ਈਸਾਈ, ਸਾਰੇ ਧਰਮਾਂ ਨੂੰ ਭੁੱਲ ਕੇ ਸਭ ਬਣ ਗਏ ਭਾਈ ਭਾਈ। ਅੱਜ ਦੇਸ਼ ਪੰਜਾਬ ਵਿੱਚ ਮਾਨਵਤਾ ਦੀ ਜਿੱਤ ਹੈ ਹੋਈ, ਸਾਰੇ ਲੋਕਾਂ ਦੇ ਦਿਲਾਂ ਵਿੱਚ ਪੰਜਾਬੀਅਤ ਹੈ ਸਮੋਈ। ਫਸਲਾਂ, ਘਰ, ਪਸ਼ੂ, ਇਨਸਾਨ ਸਭ ਹੜ੍ਹਾਂ ਦੀ ਮਾਰ 'ਚ ਆਏ, ਫਿਰ ਵੀ ਪੰਜਾਬੀਆਂ ਦੇ ਚਿਹਰੇ ਤੋਂ ਮੁਸਕਾਨ ਕਿਤੇ ਨਾ ਜਾਏ। ਗਾਇਕ ਬਣ ਗਏ ਨਾਇਕ, ਗਾਇਕ ਬਣ ਗਏ ਨਾਇਕ ਪੰਜਾਬ ਦੇ ਇਹਨਾਂ ਹਾਲਾਤਾਂ 'ਚ। ਇਕੱਠੇ ਹੋ ਗਏ ਸਾਰੇ ਪੰਜਾਬੀ ਜੋ ਵੰਡੇ ਸੀ ਜਾਤਾਂ ਪਾਤਾਂ 'ਚ। ਕੀ ਚੜ੍ਹਦਾ ਕੀ ਲਹਿੰਦਾ, ਕੀ ਚੜ੍ਹਦਾ ਕੀ ਲਹਿੰਦਾ, ਇਹ ਇੱਕੋ ਕੌਮ 'ਚੋਂ ਆਏ। ਗੁਰੂ ਸਾਹਿਬਾਨ ਦੇਖ ਇਹਨਾਂ ਦੀ ਏਕਤਾ ਅੱਜ ਮਾਣ ਦੇ ਨਾਲ ਮੁਸਕਰਾਏ। ਪਰਮਾਤਮਾ ਦੀ ਇਸ ਕਰੋਪੀ ਨੇ ਬਹੁਤ ਕੁਝ ਤਬਾਹ ਕਰ ਦਿੱਤਾ, ਪਰਮਾਤਮਾ ਦੀ ਇਸ ਕਰੋਪੀ ਨੇ ਬਹੁਤ ਕੁਝ ਤਬਾਹ ਕਰ ਦਿੱਤਾ, ਪਰ ਪੰਜਾਬੀਆਂ ਦੇ ਹੌਸਲੇ ਨੇ ਇਹਨਾਂ ਨੂੰ ਚੜ੍ਹਦੀ ਕਲਾ 'ਚ ਹੈ ਕੀਤਾ। ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ, ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਹੋਰ ਜੋਸ਼ 'ਚ ਆ ਜਾਂਦੇ। ਮੁਸੀਬਤ ਦੀ ਇਸ ਘੜੀ 'ਚ ਇੱਕ ਦੂਜੇ ਨੂੰ ਆਪਣੀ ਬਾਂਹ ਫੜਾਉਂਦੇ। ਗੁਰੂ ਸਾਹਿਬਾਨਾਂ ਨੇ ਕੁਝ ਸੋਚ ਕੇ ਹੀ ਸੀ ਸ਼ਾਇਦ ਲੰਗਰ ਪ੍ਰਥਾ ਚਲਾਈ, ਆਉਣ ਵਾਲੀਆਂ ਮੁਸੀਬਤਾਂ 'ਚ ਭੁੱਖਾ ਨਾ ਰਹਿ ਜੇ ਕੋਈ ਭਾਈ। ਚਾਰੇ ਪਾਸੇ ਤਬਾਹੀ ਦੇਖ ਅੱਖਾਂ 'ਚ ਪਾਣੀ ਆ ਜਾਵੇ, ਅਰਦਾਸ ਹੈ ਉਸ ਵਾਹਿਗੁਰੂ ਅੱਗੇ ਹੁਣ ਆਪਣੀ ਮਿਹਰ ਵਰਸਾਵੇ।
ਹੇ ਰੱਬਾ, ਜੋ ਇਮਤਿਹਾਨ ਤੁਸੀਂ ਲਿਆ, ਸ਼ਾਇਦ ਉਸ ਨੂੰ ਪਾਸ ਕਰ ਗਏ ਸਾਰੇ। ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਕੋਈ ਮਨ 'ਚੋਂ ਨਾ ਵਿਸਾਰੇ। ਜੋ ਤੁਸੀਂ ਸਿਖਾਇਆ, ਉਸ ਰਸਤੇ ਚੱਲ ਰਹੇ ਸਾਰੇ। ਇਸ ਮੁਸੀਬਤ ਦੀ ਘੜੀ 'ਚ ਸਾਰੇ ਇੱਕ ਦੂਜੇ ਦੇ ਬਣ ਗਏ ਸਹਾਰੇ। ਲੰਗਰ ਪ੍ਰਥਾ ਸੰਗਤ ਤੇ ਪੰਗਤ ਦੀ ਰੀਤ ਹੈ ਪੰਜਾਬ 'ਚ ਚੱਲੀ ਆਈ। ਸ਼ਾਇਦ ਇਸੇ ਕਰਕੇ ਪੰਜਾਬ 'ਚ ਭੁੱਖਾ ਰਿਹਾ ਨਾ ਕੋਈ ਭਾਈ। ਪੰਜਾਬੀਆਂ ਦੀ ਚੜ੍ਹਦੀ ਕਲਾ ਤੇ ਦਲੇਰੀ ਨੇ ਕਈਆਂ ਦੇ ਕੀਤੇ ਦੂਰ ਭੁਲੇਖੇ। ਪੰਜਾਬ ਦੀ ਚੜ੍ਹਦੀ ਕਲਾ ਤੇ ਦਲੇਰੀ ਨੇ ਕਈਆਂ ਦੇ ਕੀਤੇ ਦੂਰ ਭੁਲੇਖੇ। ਮੇਰੇ ਦੇਸ਼ ਪੰਜਾਬ 'ਚ ਪੰਜਾਬੀਆਂ ਨੂੰ ਪੰਜਾਬੀ ਦੇ ਨਾਲ ਹੀ ਖੜ੍ਹਾ ਦੇਖੇ। ਹੜ੍ਹਾਂ ਦੀ ਇਸ ਮੁਸੀਬਤ 'ਚ ਸਭ ਹੋ ਗਿਆ ਪਾਣੀ ਪਾਣੀ। ਸਾਰੇ ਪੰਜਾਬੀਆਂ ਦੀ ਏਕਤਾ ਨੇ ਲਿਖਤੀ ਇੱਕ ਅਨੋਖੀ ਕਹਾਣੀ। ਹੜ੍ਹ, ਮੀਂਹ, ਹਨੇਰੀ ਕੁਝ ਇਹਨਾਂ ਨੂੰ ਨਾ ਦੱਬੇ। ਹੜ੍ਹ, ਮੀਂਹ, ਹਨੇਰੀ ਕੁਝ ਇਹਨਾਂ ਨੂੰ ਨਾ ਦੱਬੇ। ਹਰ ਮੁਸੀਬਤ ਦੇ ਸਾਹਮਣੇ ਸਾਰੇ ਪੰਜਾਬੀ ਹੋ ਜਾਣ ਅੱਗੇ। ਆਖਿਰ 'ਚ ਉਸ ਵਾਹਿਗੁਰੂ ਅੱਗੇ ਬਸ ਇਹੀ ਸਭ ਦੀ ਅਰਦਾਸ। ਆਖਰ 'ਚ ਉਸ ਵਾਹਿਗੁਰੂ ਅੱਗੇ ਬਸ ਇਹੀ ਸਭ ਦੀ ਅਰਦਾਸ। ਇਸ ਕਹਿਰ ਨੂੰ ਰੋਕ ਕੇ ਕਰੇ ਅੰਮ੍ਰਿਤ ਦੀ ਬਰਸਾਤ। ਇਸ ਕਹਿਰ ਨੂੰ ਰੋਕ ਕੇ ਕਰੇ ਬਖਸ਼ਿਸ਼ ਦੀ ਬਰਸਾਤ, ਕਰੇ ਮਿਹਰ ਦੀ ਬਰਸਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।